ਹੋ ਤੇਰੇ ਜੰਮਣੇ ਦੇ ਉੱਤੇ ਕਿੰਨੇ ਦੁੱਖ ਸੀ ਜਰੇ, ਕਾਹਦਾ ਹੋ ਗਿਆ ਜਵਾਨ ਉਹਨੂੰ ਕਰਤਾ ਪਰੇ। ਤੇਰੇ ਜੰਮਣੇ ਦੇ ਉੱਤੇ ਕਿੰਨੇ ਦੁੱਖ ਸੀ ਜਰੇ, ਕਾਹਦਾ ਹੋ ਗਿਆ ਜਵਾਨ ਉਹਨੂੰ ਕਰਤਾ ਪਰੇ। ਲਾ ਕੇ ਚਿੱਟੇ ਦੀ ਬਿਮਾਰੀ ਅੱਖਾਂ ਮੀਟ ਗਿਆ, ਚਿੱਟੇ ਦੀ ਬਿਮਾਰੀ ਅੱਖਾਂ ਮੀਟ ਗਿਆ, ਭਰ ਭਰ ਕੇ ਕਲਾਵੇ ਤੈਨੂੰ ਸੀਨੇ ਲਾਉਂਦੀ ਆ। ਓਏ ਉੱਠ ਜਾ ਪੁੱਤਰਾ ਉੱਠ ਜਾ, ਉਹ ਤੇਰੀ ਮਾਂ ਬੁਲਾਉਂਦੀ ਆ। ਉੱਠ ਜਾ ਪੁੱਤਰਾ ਉੱਠ ਜਾ, ਉਹ ਤੈਨੂੰ ਸੀਨੇ ਲਾਉਂਦੀ ਆ। ਨੀਲੀ ਪਈ ਤੇਰੀ ਲਾਸ਼ ਨੂੰ ਹੰਝੂਆਂ ਨਾਲ ਜਗਾਉਂਦੀ ਆ। ਉੱਠ ਜਾ ਪੁੱਤਰਾ ਉੱਠ ਜਾ। ਉਹ ਬਾਪੂ ਉਡੀਕਦਾ ਸੀ ਤੇਰੀ ਤਾਂ ਜਵਾਨੀ ਪੁੱਤਰਾ, ਹੋ ਲਾ ਕੇ ਸੀਨੇ ਨਾਲ ਬੈਠਾ ਤੇਰੀ ਗਾਨੀ ਪੁੱਤਰਾ। ਉਹ ਬਾਪੂ ਉਡੀਕਦਾ ਸੀ ਤੇਰੀ ਤਾਂ ਜਵਾਨੀ ਪੁੱਤਰਾ, ਲਾ ਕੇ ਸੀਨੇ ਨਾਲ ਬੈਠਾ ਤੇਰੀ ਗਾਨੀ ਪੁੱਤਰਾ। ਪੱਗ ਖੁੱਲ ਗਈ ਦਰਾਂ ਦੇ ਵਿੱਚੋਂ ਉੱਠਦਾ ਨਹੀਂ, ਪੱਗ ਖੁੱਲ ਗਈ ਦਰਾਂ ਦੇ ਵਿੱਚੋਂ ਉੱਠਦਾ ਨਹੀਂ, ਆ ਕੇ ਕੋਈ ਨਹੀਂ ਹਿਲਾਉਂਦਾ ਏ ਮਿੱਟੀ ਦੇ ਬੁੱਤ ਨੂੰ। ਕਦੀ ਮੋਢਿਆਂ ਤੇ ਚੁੱਕ ਸੀ ਖੜਾਉਂਦਾ ਨਿੱਤ ਤੈਨੂੰ, ਅੱਜ ਮੋਢਾ ਲਾ ਕੇ ਲੈ ਜੂ ਆਪਣੇ ਹੀ ਪੁੱਤ ਨੂੰ। ਕਦੀ ਮੋਢਿਆਂ ਦੇ ਉੱਤੇ ਸੀ ਖੜਾਉਂਦਾ ਚੁੱਕ ਤੈਨੂੰ, ਅੱਜ ਮੋਢਾ ਲਾ ਕੇ ਲੈ ਜੂ ਆਪਣੇ ਹੀ ਪੁੱਤ ਨੂੰ। ਉਹ ਮਨੀ ਲਾਲ ਲਹੂ ਇਹਨਾਂ ਦਾ ਤਾਂ ਬਣਿਆ ਡਰੱਗ, ਕੈਸੀ ਮੌਤ ਇਹ ਮਾੜੀ ਮੂੰਹ ਚੋਂ ਨਿਕਲਦੀ ਝੱਗ। ਮਨੀ ਲਾਲ ਲਹੂ ਇਹਨਾਂ ਦਾ ਤਾਂ ਬਣਿਆ ਡਰੱਗ, ਕੈਸੀ ਮੌਤ ਇਹ ਮਾੜੀ ਮੂੰਹ ਚੋਂ ਨਿਕਲਦੀ ਝੱਗ। ਕਈਆਂ ਮਾਪਿਆਂ ਨੂੰ, ਹੋ ਕਈਆਂ ਮਾਪਿਆਂ ਨੂੰ ਨਸ਼ਿਆਂ ਦੇ ਵਿੱਚ ਰੋਲਤਾ, ਮਾਪਿਆਂ ਨੂੰ ਨਸ਼ਿਆਂ ਦੇ ਵਿੱਚ ਰੋਲ ਦਿੱਤਾ, ਯਾਰੋ ਕਈਆਂ ਨੇ ਦਿਖਾ ਦਿੱਤੇ ਨੇ ਇਹਨਾਂ ਨੂੰ ਤਾਰਾ। ਉਹ ਯਾਰਾ ਉਹਨਾਂ ਨੂੰ ਹੀ ਧੱਕੇ ਮਾਰੇ ਹਿੰਮਤ ਦਿਖਾਉਣਾ, ਜਿਹੜੀ ਮਾਂ ਨੇ ਦਿੱਤੇ ਸੀ ਤੈਨੂੰ ਸਾਹ। ਯਾਰਾ ਉਹਨਾਂ ਨੂੰ ਹੀ ਧੱਕੇ ਮਾਰੇ ਹਿੰਮਤ ਦਿਖਾਉਣਾ, ਜਿਹੜੀ ਮਾਂ ਨੇ ਦਿੱਤੇ ਸੀ ਤੈਨੂੰ ਸਾਹ।